ਪੰਜਾਬ ਦੇ ਹਾਲਾਤ ਦਿਨੋਂ ਦਿਨ ਕੀ ਹੋ ਰਹੇ ਆ, ਇਹ ਬਜ਼ੁਰਗ ਦੇਖੋ ਤੁਸੀਂ, ਪ੍ਰਵਾਸੀਆਂ ਦੇ ਮਜ਼ਦੂਰੀ ਕਰਦਾ ਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਹੋਰ ਵਧਣੀਆਂ। ਮੈਂ 2 ਮਹੀਨੇ ਪਹਿਲਾਂ ਵੀਡੀਓ ਪਾਈ ਸੀ ਕਿ ਪ੍ਰਵਾਸੀ ਮਾਲਕ ਹੋਣਗੇ, ਪੰਜਾਬੀ ਨੌਕਰ ਹੋਣਗੇ। ਆਲਰੇਡੀ ਇਹ ਚੀਜ਼ ਅੱਧੋ ਅੱਧ ਹੋ ਚੁੱਕੀ ਆ। ਔਰ ਸਾਨੂੰ ਕੀ ਹੋਇਆ ਵਾ? ਸ਼ੁਕਰ ਆ ਜੇ ਹਜੇ ਸਾਗਰ ਦੀ ਵਹੁਟੀ ਗੱਡੀ ਹੋਰ ਇਹ ਨਹੀਂ ਕਹਤਾ ਕਿ ਗੂੰ ਲੈਂਦੀ ਖਾ। ਇਹਨਾਂ ਨੇ ਉਹ 'ਤੇ ਵੀ ਰੀਲਾਂ ਬਣਾਉਣੀਆਂ ਸੀਗੀਆਂ। ਕੋਈ ਵੀ ਪੁਰਾਣੀ ਤੁਕ ਚੱਲ ਪੈਂਦੀ ਆ, ਉਹਦੀ ਭੇਡ ਚਾਲ ਸ਼ੁਰੂ ਹੋ ਜਾਂਦੀ ਆ। ਕਾਹਦੀ ਖਾਤਰ? ਕਿ ਜੀ ਸਾਨੂੰ ਵਿਊ ਆਉਣਗੇ, ਅਸੀਂ ਫੇਮਸ ਹੋਵਾਂਗੇ। ਤੁਹਾਨੂੰ ਪਤਾ ਪੰਜਾਬ ਦੇ ਅਸਲੀ ਮੁੱਦੇ ਕੀ ਆ? ਇੰਟਰਨੈਟ 'ਤੇ ਜਿਹੜੀਆਂ ਦਿਨੋਂ ਦਿਨ ਐਡਾਂ ਵੱਧਦੀਆਂ ਏਜੰਟੀ ਦੀਆਂ, ਉਹ ਥਾਂ ਥਾਂ 'ਤੇ ਹਰ ਜਗ੍ਹਾ ਪੈਸਾ ਲਾ ਲਾ ਕੇ ਪਾਸਪੋਰਟ ਦੀਆਂ ਫੋਟੋਆਂ ਦਿਖਾ ਕੇ ਇੱਥੇ ਨੂੰ ਉੱਠ ਜਾਓ, ਕੈਨੇਡਾ ਨੂੰ ਇੰਨੇ ਪੈਸਾ, 4 ਲੱਖ 'ਚ, 5 ਲੱਖ 'ਚ ਅਮਰੀਕਾ ਦਾ ਵੀਜ਼ਾ, ਆਸਟ੍ਰੇਲੀਆ ਦਾ ਵੀਜ਼ਾ, ਅੰਨੇ ਹੋਏ ਫਿਰਦੇ ਆ ਉਹ। ਸਾਰਾ ਪੰਜਾਬ ਉਹਨਾਂ ਨੇ ਕੁਲੰਜ ਕੇ ਰੱਖਤਾ। ਔਰ ਉਹਨਾਂ ਟਾਈਮ ਦੇ ਵਿੱਚ ਅੱਗੇ ਅੱਗੇ ਕੁਲੰਜਿਆ ਜਾਣਾ ਗਾ। ਪਤਾ ਕਿਵੇਂ? ਜਿਹੜੇ 10ਵੀਂ 12ਵੀਂ ਵਾਲੇ ਯੂਥ ਆ, ਪੰਜਾਬੀ ਯੂਥ ਆ, ਉਹਨਾਂ ਦਾ ਕਿਤੇ ਇੰਟਰਸਟ ਨਹੀਂ ਹੈਗਾ ਪੰਜਾਬ ਦੇ ਵਿੱਚ ਕੰਮ ਕਰਨ ਦਾ। ਉਹਨਾਂ ਦਾ ਕੋਈ ਇੰਟਰਸਟ ਨਹੀਂ ਹੈਗਾ ਖੇਤੀ ਦੇ ਵਿੱਚ ਕਿ ਅਸੀਂ ਖੇਤੀ ਬਾਰੇ ਅਸੀਂ ਪੜ੍ਹਾਈ ਕਰੀਏ, ਆਪਦੀ ਜ਼ਮੀਨ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਚੀਜ਼ਾਂ ਬਣਾ ਕੇ ਉਗਾ ਕੇ ਵੇਚੀਏ। ਉਹਨਾਂ ਦਾ ਇੰਟਰਸਟ ਹੈਗਾ ਤਾਂ ਬਾਹਰ ਦੇ ਵਿੱਚ। ਵੈਸੇ ਅਸੀਂ ਅੰਦੋਲਨ ਲੜ ਰਹੇ ਹਾਂ MSP ਲਈ, ਖੇਤੀ ਨੂੰ ਬਚਾਉਣ ਦੇ ਲਈ, ਪਰ ਜਿਹੜਾ ਯੂਥ ਆ ਉਹ ਰੀਲਾਂ ਦੇ ਵਿੱਚ ਮਗਨ ਆ, ਉਹ ਬਾਹਰ ਜਾਣ ਬਾਰੇ ਸੋਚਦਾ ਗਾ। ਐਡਾ ਐਡਾ ਗੈਪ ਕਿਵੇਂ ਭਰਿਆ ਜਾ ਸਕਦਾ, ਕੋਈ ਦੱਸ ਸਕਦਾ ਗਾ? ਇੱਧਰ ਨੂੰ ਕੋਈ ਗੱਲ ਕਰਦਾ ਗਾ ਕਿ ਸਮਾਜ ਨੂੰ ਜਿਹੜਾ ਸਾਡਾ ਯੂਥ ਦੂਜੇ ਪਾਸੇ ਨੂੰ ਤੁਰ ਪਿਆ, ਉਹਨੂੰ ਅਸੀਂ ਕਿਵੇਂ ਸਮਝਾ ਸਕਦੇ ਹਾਂ? ਇੱਥੇ ਟ੍ਰੈਂਡ ਚੱਲਦੇ ਆ ਜੀ, ਕੀ ਨਾਂ ਲੈਣਾ ਗਾ ਯਾਰ। ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਬੜਾ ਬਲੱਡ ਵਧਿਆ ਸੀਗਾ, ਬਾਰ-ਬਾਰ ਹਰ ਤੀਜੀ ਵੀਡੀਓ ਫਲਾਨੇ ਦੀ ਵਹੁਟੀ, ਧਮਕਾਨੇ ਦੀ ਵਹੁਟੀ। ਬੜਾ ਬਲੱਡ ਵਧਿਆ ਸੀਗਾ, ਬਾਰ-ਬਾਰ ਹਰ ਤੀਜੀ ਵੀਡੀਓ ਫਲਾਨੇ ਦੀ ਵਹੁਟੀ, ਧਮਕਾਨੇ ਦੀ ਵਹੁਟੀ।